ਪੇਟ 'ਚ ਗੈਸ ਅਤੇ ਛਾਤੀ 'ਚ ਜਲਨ colorectal cancer ਦੇ ਹੋ ਸਕਦੇ ਹਨ ਲੱਛਣ, ਜਾਣੋ ਕਿਵੇਂ ਕਰਨਾ ਹੈ ਬਚਾਅ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। colorectal cancer, ਜਿਸ ਨੂੰ ਕੋਲਨ ਅਤੇ ਗੁੱਦੇ ਦੇ ਕੈਂਸਰ ਵੀ ਕਿਹਾ ਜਾਂਦਾ ਹੈ, ਅੱਜ ਦੁਨੀਆ ਵਿੱਚ ਸਭ ਤੋਂ ਵੱਧ ਆਮ ਕੈਂਸਰਾਂ ਵਿੱਚੋਂ ਇੱਕ ਹੈ, ਕਿਉਂਕਿ ਜੇਕਰ ਇਸ ਬਿਮਾਰੀ ਦੇ ਪਹਿਲੇ ਪੜਾਅ ਵਿੱਚ ਪਤਾ ਲੱਗ ਜਾਵੇ ਤਾਂ ਮਰੀਜ਼ ਨੂੰ ਬਚਾਉਣਾ ਆਸਾਨ ਹੋ ਜਾਂਦਾ ਹੈ। ਇਹ ਇੱਕ ਸਾਇਲੈਂਟ ਦੇ ਵਾਂਗ ਹੈ। ਇਸ ਬਿਮਾਰੀ ਦਾ ਸ਼ੁਰੂਆਤੀ ਪੜਾਅ ਵਿੱਚ ਕਦੇ ਵੀ ਪਤਾ ਨਹੀਂ ਲੱਗਦਾ। ਅੱਜ ਅਸੀਂ ਤੁਹਾਨੂੰ ਵਿਸਥਾਰ ਵਿੱਚ ਦੱਸਾਂਗੇ ਕਿ colorectal cancer ਦੇ ਸ਼ੁਰੂਆਤੀ ਪੜਾਅ ਵਿੱਚ ਲੱਛਣ ਕਿਵੇਂ ਦਿਖਾਈ ਦਿੰਦੇ ਹਨ। ਇਸ ਵਿੱਚ ਮਲ ਤਿਆਗ ਦੀਆਂ ਆਦਤਾਂ ਵਿੱਚ ਲਗਾਤਾਰ ਬਦਲਾਅ ਹੁੰਦਾ ਹੈ। ਮਲ ਤਿਆਗ ਦੀਆਂ ਆਦਤਾਂ ਵਿੱਚ ਬਦਲਾਅ ਦਸਤ ਜਾਂ ਕਬਜ਼ ਦੀ ਸ਼ੁਰੂਆਤ ਵੱਲ ਲੈ ਕੇ ਜਾਂਦੇ ਹਨ, ਜਾਂ ਇਹ ਮਹਿਸੂਸ ਹੁੰਦਾ ਹੈ ਕਿ ਅੰਤੜੀਆਂ ਪੂਰੀ ਤਰ੍ਹਾਂ ਖਾਲੀ ਨਹੀਂ ਹੁੰਦੀਆਂ ਹਨ। ਜੇਕਰ ਇਹ ਸਥਿਤੀ ਕਈ ਹਫ਼ਤਿਆਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਕੋਲਾਈਟਿਸ ਦੀ ਨਿਸ਼ਾਨੀ ਹੋ ਸਕਦੀ ਹੈ। ਗੁੱਦਾ ਵਿੱਚੋਂ ਖੂਨ ਵਗਣਾ ਜਾਂ ਸਟੂਲ ਵਿੱਚ ਖੂਨ ਆਉਣਾ। ਸਟੂਲ ਵਿੱਚ ਖੂਨ colorectal cancer ਦਾ ਇੱਕ ਚੇਤਾਵਨੀ ਲੱਛਣ ਹੈ। ਟਿਊਮਰ ਦੀ ਸਥਿਤੀ ਤੇ ਨਿਰਭਰ ਕਰਦਿਆਂ ਖੂਨ ਦਾ ਰੰਗ ਚਮਕਦਾਰ ਲਾਲ ਜਾਂ ਗੂੜਾ ਦਿਖਾਈ ਦੇ ਸਕਦਾ ਹੈ। ਅੱਗੇ ਗੱਲ ਆਉਂਦੀ ਹੈ ਅਚਾਨਕ ਭਾਰ ਘਟਣ ਦੀ। ਡਾਈਟਿੰਗ ਜਾਂ ਕਸਰਤ ਦੇ ਬਿਨਾਂ ਬਿਨਾਂ ਕਿਸੇ ਕਾਰਨ ਦੇ ਭਾਰ ਘਟਣਾ colorectal cancer ਤੋਂ ਡਾਇਬੀਟੀਜ਼ ਤੱਕ ਬਹੁਤ ਸਾਰੀਆਂ ਸਿਹਤ ਸਮੱਸਿਆਵਾਂ ਦਾ ਲੱਛਣ ਹੈ। ਕੈਂਸਰ ਸੈੱਲਾਂ ਦਾ ਇੱਕ ਨਤੀਜਾ ਇਹ ਹੈ ਕਿ ਜੋ ਤੇਜ਼ੀ ਨਾਲ ਵਧਦੇ ਅਤੇ ਗੁਣਾ ਹੁੰਦੇ ਹਨ। ਇਸ ਦੇ ਲਈ ਉੱਚ ਪੱਧਰੀ ਊਰਜਾ ਦੀ ਲੋੜ ਕਾਰਨ ਭਾਰ ਘਟਦਾ ਹੈ। ਜੇਕਰ ਪੇਟ ਦਰਦ ਜਾਂ ਬੇਆਰਾਮੀ ਹੈ, ਲਗਾਤਾਰ ਕੜਵੱਲ, ਗੈਸ ਜਾਂ ਪੇਟ ਵਿੱਚ ਦਰਦ ਜੋ ਸਥਾਈ ਅਤੇ ਪ੍ਰਗਤੀਸ਼ੀਲ ਹੈ, ਆਮ ਤੌਰ ਤੇ colorectal cancer ਨੂੰ ਦਰਸਾਉਂਦਾ ਹੈ। ਥਕਾਵਟ ਅਤੇ ਕਮਜ਼ੋਰੀ। ਜੇਕਰ ਸਰੀਰ ਨੂੰ ਥਕਾਵਟ ਅਤੇ ਕਮਜ਼ੋਰੀ ਮਹਿਸੂਸ ਹੁੰਦੀ ਹੈ ਤਾਂ ਇਹ ਵੀ ਇਸ ਕੈਂਸਰ ਦੇ ਲੱਛਣ ਹਨ। ਇੱਕ ਖੋਜ ਦੇ ਅਨੁਸਾਰ ਮੂੰਹ ਵਿੱਚ ਮੌਜੂਦ ਬੈਕਟੀਰੀਆ ਫੂਸੋਬੈਕਟੀਰੀਅਮ ਨਿਊਕਲੀਅਟਮ ਕੋਲੋਨ ਜਾਂ colorectal cancer ਦਾ ਖਤਰਾ ਵਧਾਉਂਦਾ ਹੈ। ਨੇਚਰ ਜਰਨਲ ਵਿੱਚ ਪ੍ਰਕਾਸ਼ਿਤ ਇੱਕ ਖੋਜ ਮੁਤਾਬਕ ਇਸ ਵਿੱਚ ਇੱਕ ਖਾਸ ਕਿਸਮ ਦੇ ਬੈਕਟੀਰੀਆ ਹੁੰਦੇ ਹਨ। ਇਸ ਖੋਜ ਵਿੱਚ 200 ਮਰੀਜ਼ਾਂ ਤੋਂ ਕੋਲੇਸਟ੍ਰੋਲ ਲਿਆ ਗਿਆ ਸੀ, ਜਿਸ ਵਿੱਚ colorectal cancer ਟਿਊਮਰ ਦੀ ਜਾਂਚ ਦੌਰਾਨ ਫਿਊਸੋਬੈਕਟੀਰੀਅਮ ਨਿਊਕਲੀਅਟਮ ਦਾ ਲੈਵਲ ਚੈੱਕ ਕੀਤਾ ਗਿਆ ਸੀ। ਖਬਰਾਂ ਵਿੱਚ ਦਿੱਤੀ ਗਈ ਜਾਣਕਾਰੀ ਮੀਡੀਆ ਰਿਪੋਰਟਾਂ ਤੇ ਆਧਾਰਿਤ ਹੈ। ਕਿਸੇ ਵੀ ਸੁਝਾਅ ਨੂੰ ਲਾਗੂ ਕਰਨ ਤੋਂ ਪਹਿਲਾਂ ਤੁਹਾਨੂੰ ਸੰਬੰਧਿਤ ਮਾਹਿਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।